ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਕੋਈ ਸਧਾਰਨ ਵੀਡੀਓ ਨਹੀਂ ਹੈ। ਇੱਕ ਅਜਿਹਾ ਪੈਗਾਮ ਹੈ ਜੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਦੇ ਨਾ ਕਦੇ ਜ਼ਰੂਰ ਸੁਣਨਾ ਚਾਹੋਗੇ। ਕਈ ਵਾਰੀ ਸਾਡੀ ਜ਼ਿੰਦਗੀ ਵਿੱਚ ਦੁੱਖ ਇੰਨੇ ਵੱਧ ਜਾਂਦੇ ਹਨ ਕਿ ਲੱਗਦਾ ਹੋਰ ਕੁਝ ਬਾਕੀ ਨਹੀਂ ਰਿਹਾ। ਕਦੇ-ਕਦੇ ਤਾਂ ਅੰਦਰੋਂ ਅੰਦਰੀ ਅਸੀਂ ਬੜੇ ਦੁਖੀ ਹੁੰਦੇ ਹਾਂ, ਚੀਕਾਂ ਜਿਹੀਆਂ ਮਾਰ ਰਹੇ ਹੁੰਦੇ ਹਾਂ, ਪਰ ਬਾਹਰੋਂ ਅਸੀਂ ਹੱਸਦੇ ਹੋਏ ਦਿਖਾਈ ਦਿੰਦੇ ਹਾਂ, ਜੋ ਦੁਨੀਆ ਨੂੰ ਸੁਣਾਈ ਨਹੀਂ ਦਿੰਦੀਆਂ, ਪਰ ਪਰਮਾਤਮਾ ਜੀ ਤਾਂ ਸੁਣ ਰਹੇ ਹੁੰਦੇ ਹਨ, ਉਹ ਸਾਨੂੰ ਵੇਖ ਰਹੇ ਹੁੰਦੇ ਹਨ। ਪਰ ਇੱਕ ਗੱਲ ਸਿੱਧੀ ਹੈ, ਰੱਬ ਉਹਨਾਂ ਦੀ ਸੁਣਦਾ ਜੋ ਉਸ ਵੱਲ ਨੂੰ ਮੁੜਦੇ ਹਨ। ਕਈ ਘਰ ਤਾਂ ਅਜਿਹੇ ਹਨ, ਕਹਿ ਲਓ ਕਿ ਕਲਯੁੱਗ ਦੇ ਵਿੱਚ ਨੜਿਨਵੇਂ ਪ੍ਰਤੀਸ਼ਤ ਘਰ ਇਹੋ ਜਿਹੇ ਹਨ ਜਿੱਥੇ ਚੁੱਪਚਾਪ ਤਕਲੀਫਾਂ ਨੇ ਆਪਣਾ ਡੇਰਾ ਪਾ ਲਿਆ ਹੈ। ਕਦੇ ਰਿਸ਼ਤਿਆਂ ਵਿੱਚ ਤਣਾਅ, ਕਦੇ ਰੋਜੀ ਰੋਟੀ ਦੀ ਤੰਗੀ, ਕਦੇ ਬਰਕਤ ਦੀ, ਕਦੇ-ਕਦੇ ਬੱਚਿਆਂ ਦੇ ਭਵਿੱਖ ਦੀ ਚਿੰਤਾ। ਇਹ ਸਾਰੀਆਂ ਹੀ ਗੱਲਾਂ ਆਪਣੀ ਜ਼ਿੰਦਗੀ ਵਿੱਚ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖਦੇ ਹਾਂ ਤੇ ਦਿਨੋਂ ਦਿਨ ਇਹ ਜਿਹੜੇ ਦੁੱਖ ਹਨ ਆਪਣੇ ਤੇ ਭਾਰੀ ਪੈ ਜਾਂਦੇ ਹਨ। ਅਜਿਹੇ ਸਮੇਂ ਵਿੱਚ ਨਾ ਤਾਂ ਦਵਾਈ ਕੰਮ ਆਉਂਦੀ ਹੈ, ਨਾ ਹੀ ਦੁਨੀਆ ਤੇ ਨਾ ਹੀ ਕੋਈ ਰਿਸ਼ਤੇਦਾਰ। ਸਿਰਫ ਜੇ ਕੰਮ ਆਉਂਦੀ ਹੈ ਤਾਂ ਗੁਰਬਾਣੀ। ਗੁਰਬਾਣੀ ਦਾ ਸਾਨੂੰ ਆਸਰਾ ਫਿਰ ਲੈਣਾ ਪੈਣਾ ਹੈ। ਗੁਰਬਾਣੀ ਹੀ ਸਾਡਾ ਸਹਾਰਾ ਬਣੇਗੀ। ਜਿਸਨੇ ਦੁੱਖਾਂ ਵਿੱਚ ਨਾਮ ਜਪਿਆ, ਉਸ ਦਾ ਦੁੱਖ ਵੀ ਉਸ ਰਾਗ ਵਿੱਚ ਘੁਲ ਜਾਵੇਗਾ। ਅੱਜ ਜੇਕਰ ਤੁਸੀਂ ਵੀ ਹਾਰ ਮੰਨ ਚੁੱਕੇ ਹੋ, ਜੇਕਰ ਜਿਉਣ ਦੀ ਆਸ ਖਤਮ ਕਰ ਚੁੱਕੇ ਹੋ, ਤਾਂ ਸਿਰਫ ਇੱਕ ਗੱਲ ਮਨ ਵਿੱਚ ਰੱਖੋ, ਰੱਬ ਕਦੇ ਚੁੱਪ ਨਹੀਂ ਹੁੰਦਾ। ਉਹ ਵੇਖ ਰਿਹਾ ਹੁੰਦਾ ਕਿ ਕਦੋਂ ਤੁਸੀਂ ਉਸ ਵੱਲ ਮੁੜਦੇ ਹੋ ਅਤੇ ਉਹ ਮੁੜਨ ਦੀ ਘੜੀ ਹੁੰਦੀ ਹੈ। ਜੇਕਰ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਸਿਰਫ ਪੰਜ ਮਿੰਟ ਦੇ ਲਈ ਅੱਖਾਂ ਬੰਦ ਕਰਕੇ moolmantar da jaap ਕਰਨਾ ਸ਼ੁਰੂ ਕਰ ਦਿਓ, ਭਾਵੇਂ ਤੁਹਾਡੇ ਤੋਂ ਇਸ਼ਨਾਨ ਹੁੰਦਾ ਹੈ ਜਾਂ ਨਹੀਂ। ਕਈ ਭੈਣ ਭਰਾ ਬਹਾਨਾ ਲਾਉਂਦੇ ਕਿ ਅੰਮ੍ਰਿਤ ਵੇਲੇ ਸਵੇਰੇ ਉੱਠ ਕੇ ਸਾਡੇ ਕੋਲੋਂ ਇਸ਼ਨਾਨ ਨਹੀਂ ਕੀਤਾ ਜਾਂਦਾ, ਪਰ ਜੇਕਰ ਉਹਨਾਂ ਨੇ ਉੱਪਰ ਕੋਈ ਵੀ ਦੁੱਖ ਆ ਚੁੱਕਾ ਹੋਵੇ, ਕਿਸੇ ਨੇ ਕੋਈ ਭਾਰੀ ਹਮਲਾ ਕਰ ਦਿੱਤਾ, ਤਾਂ ਉਹ ਕਹਿਣ ਦੇ ਵਿੱਚ ਇੱਕ ਵਾਰ ਅੰਮ੍ਰਿਤ ਵੇਲੇ ਉੱਠ ਜਾਂਦੇ ਹਨ। ਉੱਠ ਕੇ ਫਿਰ moolmantar da jaap ਵੀ ਕਰਦੇ ਹਨ। ਇਸ ਲਈ ਤੁਸੀਂ ਜਿੱਥੇ ਵੀ ਬੈਠੇ ਹੋ, ਉੱਥੇ ਬੈਠਿਆਂ ਬੈਠਿਆਂ ਹੀ ਤੁਸੀਂ ਅੰਮ੍ਰਿਤ ਵੇਲੇ moolmantar da jaap ਕਰਨਾ ਸ਼ੁਰੂ ਕਰ ਦਿਓ। ਇਹ ਕੋਈ ਵੱਡੀ ਚੀਜ਼ ਨਹੀਂ, ਸਿਰਫ ਇੱਕ ਬਹੁਤ ਹੀ ਭਰੋਸੇ ਵਾਲੀ ਗੱਲ ਹੈ। ਕਈ ਵਾਰ ਲੋਕ ਕਹਿ ਦਿੰਦੇ ਆ ਕਿ ਅਸੀਂ ਤਾਂ ਥੱਕ ਚੁੱਕੇ ਹੁੰਦੇ ਹਾਂ, ਪਰ ਮੈਂ ਕਹਿਣਾ ਚਾਹੁੰਦੀ ਹਾਂ ਕਿ ਜੇਕਰ ਤੁਸੀਂ ਥੱਕੇ ਨਹੀਂ, ਤੁਸੀਂ ਰੱਬ ਦੀ ਰਜ਼ਾ ਨੂੰ ਸਮਝੇ ਹੀ ਨਹੀਂ। ਦੁੱਖ ਆਉਂਦੇ ਚਲੇ ਜਾਣੇ ਹਨ। ਇਹ ਦੁਨੀਆ ਤਾਂ ਜੀਵਨ ਦਾ ਇੱਕ ਨਿਯਮ ਹੈ, ਪਰ ਜਿਸ ਨੇ ਸਬਰ ਕਰ ਲਿਆ, ਜਿਸ ਨੇ ਨਾਮ ਨਾਲ ਨਾਤਾ ਜੋੜ ਲਿਆ, ਉਸ ਦੇ ਜੀਵਨ ਵਿੱਚ ਹਰ ਪਾਸਿਓਂ ਫਿਰ ਨਵੀਂ ਰੌਸ਼ਨੀ ਆਉਣੀ ਸ਼ੁਰੂ ਹੋ ਜਾਵੇਗੀ। ਸੁੱਖ ਵਿੱਚ ਤੁਹਾਨੂੰ ਸ਼ੁਕਰਾਨਾ ਕਰਨਾ ਚਾਹੀਦਾ ਹੈ, ਦੁੱਖ ਵਿੱਚ ਭਰੋਸਾ ਰੱਖਿਆ ਕਰੋ। ਇਹੋ ਜਿਹੀ ਸੋਚ ਜੀਵਨ ਵਿੱਚ ਦਿਸ਼ਾ ਪਲਟ ਦਿੰਦੀ ਹੈ। ਸ਼ੁਕਰਾਨਾ ਕਰਨ ਵਾਲੀ ਵੀਡੀਓ ਆਪਾਂ ਸ਼ਾਮਾਂ ਨੂੰ ਜਦੋਂ ਤਿੰਨ ਤੋਂ ਪੰਜ ਵਜੇ ਦੇ ਵਿਚਕਾਰ ਪਾਉਂਦੇ ਹਾਂ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਅਸੀਂ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਹੈ ਤੇ ਦੁੱਖ ਵਿੱਚ ਭਰੋਸਾ ਰੱਖਣਾ ਹੈ।
ਉਹ ਵੀ ਵੀਡੀਓ ਆਪਣੀ ਜ਼ਰੂਰ ਵੇਖਿਆ ਕਰੋ। ਜਿਸ ਤਰ੍ਹਾਂ ਕਿ ਦੁੱਖ ਲੱਭ ਲੈਂਦਾ ਹੈ ਬੰਦਾ, ਤੇ ਜੇ ਕਿਤੇ ਰੱਬ ਦੀ ਰਜ਼ਾ ਵਿੱਚ ਰਹਿਣਾ ਪੈ ਜਾਵੇ, ਸੁੱਖ ਤੇ ਦੁੱਖ ਇਹ ਦੋਵੇਂ ਹੀ ਲਾਜ਼ਮੀ ਹਨ। ਇਹਨਾਂ ਤੋਂ ਬਿਨਾਂ ਸਾਡੀ ਜ਼ਿੰਦਗੀ ਦੀ ਕੋਈ ਮਹੱਤਤਾ ਨਹੀਂ। ਜੇਕਰ ਦੁੱਖ ਨਾ ਹੋਵੇ ਤਾਂ ਸੁੱਖ ਨਹੀਂ ਲੱਗਦੇ। ਪਰਮਾਤਮਾ ਦਾ ਤਾਂ ਇਹ ਨਿਯਮ ਹੈ, ਹਰ ਸਮੇਂ ਸਾਨੂੰ ਇਸ ਦਾ ਚਾਨਣ ਜ਼ਰੂਰ ਹੁੰਦਾ ਹੈ, ਪਰ ਇਹ ਚਾਨਣ ਉਹਨਾਂ ਲਈ ਹੈ ਜੋ ਉਡੀਕ ਕਰਨਾ ਜਾਣਦੇ ਹਨ, ਜੋ ਹਰ ਸਮੇਂ ਪਰਮਾਤਮਾ ਨੂੰ ਯਾਦ ਕਰਦੇ ਹਨ। ਅੱਜ ਇੱਕ ਕਹਾਣੀ ਤੇ ਇੱਕ ਸਾਖੀ ਸਾਂਝੀ ਕਰਦੇ ਹਾਂ। ਇਸੇ ਤਰ੍ਹਾਂ ਕਹਿੰਦੇ ਕਿ ਇੱਕ ਵੀਰ ਸੁਖਦੇਵ ਸਿੰਘ ਉਹ ਆਪਣੇ ਪਿੰਡ ਦੇ ਵਿੱਚ ਬੜੀ ਸੋਹਣੀ ਜ਼ਿੰਦਗੀ ਨਿਭਾ ਰਿਹਾ ਸੀ। ਉਸ ਦਾ ਡੇਅਰੀ ਦਾ ਕੰਮ ਸੀ, ਡੇਅਰੀ ਮਤਲਬ ਕਿ ਦੁੱਧ ਪਾਉਣ ਦਾ ਕੰਮ ਸੀ, ਪਰ ਉਹ ਦੁੱਧ ਦੇ ਵਿੱਚ ਕਿਤੇ ਨਾ ਕਿਤੇ ਪਾਣੀ ਮਿਲਾ ਕੇ ਲੋਕਾਂ ਨੂੰ ਵੇਚਿਆ ਕਰਦਾ ਸੀ। ਪਹਿਲਾਂ ਤਾਂ ਉਸ ਦਾ ਕੰਮ ਬਹੁਤ ਚੜ੍ਹਿਆ ਸੀ ਪਿੰਡ ਦੇ ਵਿੱਚ, ਪਰ ਕਹਿੰਦੇ ਹੌਲੀ-ਹੌਲੀ ਉਸ ਦਾ ਕੰਮ ਡਾਊਨ ਹੋਣਾ ਸ਼ੁਰੂ ਹੋ ਗਿਆ। ਡਾਊਨ ਇੱਥੋਂ ਤੱਕ ਹੋਇਆ ਕਿ ਉਸ ਦਾ ਕੰਮ ਬਿਲਕੁਲ ਹੀ ਖਤਮ ਹੋ ਗਿਆ, ਡੇਅਰੀ ਬੰਦ ਹੋ ਗਈ। ਫਿਰ ਹੌਲੀ-ਹੌਲੀ ਉਸ ਦੇ ਕੋਲ ਜਿਹੜੇ ਡੰਗਰ ਤੇ ਮੱਝਾਂ ਸਨ ਉਹ ਵੀ ਮਰਨੇ ਸ਼ੁਰੂ ਹੋ ਗਏ। ਕੁਝ ਕੁ ਮਰ ਗਏ ਤੇ ਕੁਝ ਕੁ ਉਸਦੇ ਜਿਹੜੇ ਸੀ ਡੰਗਰ ਵਿਕ ਗਏ। ਉਸੇ ਤਰ੍ਹਾਂ ਹੀ ਰਿਜ਼ਕ ਘਰ ਦੇ ਵਿੱਚ ਬਿਲਕੁਲ ਖਤਮ ਹੋ ਗਿਆ। ਉਹ ਜਿਹੜਾ ਸੁਖਦੇਵ ਸਿੰਘ ਵੀਰ ਸੀ ਨਾ, ਉਹ ਬੜਾ ਹੀ ਡਾਵਾਂ ਡੋਲ ਹੋ ਗਿਆ। ਉਹ ਕਹਿੰਦਾ ਕਿ ਮੇਰੀ ਜ਼ਿੰਦਗੀ ਤਾਂ ਬਿਲਕੁਲ ਨਰਕ ਬਣ ਚੁੱਕੀ ਹੈ। ਮੇਰੇ ਬੱਚੇ ਨੇ, ਮੈਂ ਉਹਨਾਂ ਨੂੰ ਪੜ੍ਹਾਉਣਾ ਹਾਂ, ਮੇਰੀ ਪਤਨੀ, ਮੇਰੇ ਬੁੱਢੇ ਮਾਂ-ਬਾਪ ਕਦੇ ਵੀ ਉਹਨਾਂ ਨੂੰ ਬਿਮਾਰ ਜਦੋਂ ਹੋ ਜਾਂਦੇ ਹਨ ਤਾਂ ਦਵਾਈ ਦੀ ਵੀ ਲੋੜ ਹੁੰਦੀ ਹੈ ਤੇ ਮੈਨੂੰ ਘਾਟਾ ਬਹੁਤ ਪੈ ਗਿਆ। ਕਹਿੰਦੇ ਉਹ ਦਿਨ ਰਾਤ ਬੜੀ ਚਿੰਤਾ ਵਿੱਚ ਰਹਿਣ ਲੱਗ ਪਿਆ। ਪੂਰਾ ਪਰਿਵਾਰ ਉਹਨੂੰ, ਜਿਹੜੇ ਉਹਦੇ ਬੁੱਢੇ ਮਾਂ-ਪਿਓ ਸੀ, ਉਸ ਨੂੰ ਵੀ ਹਰ ਰੋਜ਼ ਕਿਹਾ ਕਰਦੇ ਸੀ ਕਿ ਗੁਰੂ ਦਾ ਨਾਮ ਜਪਿਆ ਕਰ ਤੇ ਹੇਰਾ ਫੇਰੀ ਬਿਲਕੁਲ ਨਾ ਕਰਿਆ ਕਰ। ਪਰ ਉਹ ਵੀਰ ਜਿਹੜਾ ਸੀ ਹੇਰਾ ਫੇਰੀ ਕਰਦਾ ਸੀ ਨਾ, ਦੁੱਧ ਵਿੱਚ ਪਾਣੀ ਪਾ ਕੇ ਲੋਕਾਂ ਨੂੰ ਦਿਆ ਕਰਦਾ ਸੀ ਤੇ ਨਾਲੇ ਰੱਬ ਦੇ ਨਾਂ ਤੇ ਬਿਲਕੁਲ ਹੀ ਟੁੱਟ ਚੁੱਕਾ ਸੀ। ਕਹਿੰਦੇ ਫਿਰ ਹੁਣ ਜਿਹੜੇ ਬੁੱਢੇ ਮਾਂ-ਬਾਪ ਸਨ, ਮਾਂ-ਬਾਪ ਤਾਂ ਪੁੱਤਰ ਨੂੰ ਸਮਝਾਉਂਦੇ ਹੀ ਹੁੰਦੇ ਹਨ, ਤਾਂ ਉਹਨਾਂ ਨੇ ਉਸ ਨੂੰ ਫਿਰ ਬਾਬਾ ਨੰਦ ਸਿੰਘ ਜੀ ਦੇ ਦਰਬਾਰ ਤੇ ਭੇਜਿਆ। ਜਦੋਂ ਕਹਿੰਦੇ ਉਹ ਬਾਬਾ ਨੰਦ ਸਿੰਘ ਜੀ ਦੇ ਡੇਰੇ ਤੇ ਗਿਆ ਵੀਰ, ਤਾਂ ਉਹ ਬਾਬਾ ਨੰਦ ਸਿੰਘ ਜੀ ਦੇ ਕੋਲ ਜਦੋਂ ਜਾ ਕੇ ਬੈਠਿਆ, ਆਪਣੀ ਸਾਰੀ ਉਹਨੇ ਦੁੱਖ ਭਰੀ ਕਹਾਣੀ ਦੱਸੀ ਕਿ ਮੈਂ ਕਿਸ ਤਰ੍ਹਾਂ ਹੁਣ ਕੰਗਾਲ ਹੋ ਚੁੱਕਿਆ ਹਾਂ। ਤੇ ਬਾਬਾ ਨੰਦ ਸਿੰਘ ਜੀ ਹੱਸ ਪਏ। ਉਹਨਾਂ ਨੇ ਕਿਹਾ, ਇਹ ਤਾਂ ਹੋਣਾ ਹੀ ਸੀ, ਜੋ ਤੂੰ ਕੁਦਰਤ ਨੇ ਤੈਨੂੰ ਦਿੱਤਾ ਸੀ ਉਹ ਤੇਰੇ ਕੋਲੋਂ ਵਾਪਸ ਡਬਲ ਹੋ ਕੇ ਆਉਣਾ ਸੀ। ਤੂੰ ਕਦੀ ਪਰਮਾਤਮਾ ਦਾ ਨਾਮ ਲਿਆ? ਨਾ ਤੂੰ ਸੁੱਖ ਵੇਲੇ ਨਾ ਤੂੰ ਦੁੱਖ ਵੇਲੇ ਜਪਿਆ। ਅੱਜ ਤੇਰੇ ਤੇ ਦੁੱਖ ਆ ਗਿਆ ਤੇ ਤੂੰ ਹੱਲ ਲੱਭ ਰਿਹਾ ਹੈ, ਪਰ ਤੂੰ ਕਦੀ ਸੋਚਿਆ ਕਿ ਜਿਨ੍ਹਾਂ ਲੋਕਾਂ ਨੂੰ ਤੂੰ ਮਾੜਾ ਦੁੱਧ ਪਿਆਇਆ ਹੈ ਉਹਨਾਂ ਦੀ ਭਰਪਾਈ ਤਾਂ ਤੈਨੂੰ ਹੀ ਕਰਨੀ ਪੈਣੀ ਹੈ। ਸੋ ਜਿਹੜਾ ਇਹ ਤੈਨੂੰ ਦੁੱਖ ਆਇਆ ਨਾ, ਇਹ ਤੇਰੇ ਕਰਮਾਂ ਕਰਕੇ ਆਇਆ। ਜੇ ਤੂੰ ਹੁਣ ਇਸ ਦੁੱਖ ਨੂੰ ਕੱਟਣਾ ਚਾਹੁੰਦਾ ਹੈ ਤਾਂ ਸਾਡੀ ਗੁਰਬਾਣੀ ਦੇ ਵਿੱਚ ਬੜੇ ਹੀ ਬੜੇ ਮਾੜੇ ਤੋਂ ਮਾੜੇ ਦੁੱਖ ਕੱਟੇ ਜਾ ਸਕਦੇ ਹਨ। ਜੇਕਰ ਬੰਦਾ ਅੰਮ੍ਰਿਤ ਵੇਲੇ ਉੱਠ ਪਵੇ ਤਿੰਨ ਤੋਂ ਪੰਜ ਵਜੇ ਦੇ ਵਿਚਕਾਰ, ਜੇਕਰ ਤੇਰੇ ਕੋਲ ਇਸ਼ਨਾਨ ਹੁੰਦਾ ਤਾਂ ਠੀਕ ਹੈ, ਜੇ ਨਹੀਂ ਇਸ਼ਨਾਨ ਕਰਦਾ ਤਾਂ ਤਾਂ ਵੀ ਠੀਕ ਹੈ। ਆਪਣੇ ਪਲੰਘ ਤੇ ਬੈਠ ਕੇ moolmantar da jaap ਕਰਨਾ ਸ਼ੁਰੂ ਕਰ ਦੇ।
ਪਹਿਲਾਂ ਪੰਜ ਮਿੰਟ ਤੋਂ ਸ਼ੁਰੂ ਕਰ, ਫਿਰ ਹੌਲੀ-ਹੌਲੀ ਦਸ ਮਿੰਟ। ਇਸ ਤਰੀਕੇ ਦੇ ਨਾਲ ਜਦੋਂ moolmantar da jaap ਤੇਰੀ ਰਸਨਾ ਤੇ ਇੱਕ ਵਾਰ ਚੜ੍ਹ ਗਿਆ, ਫਿਰ ਤੂੰ ਅੱਧਾ ਘੰਟਾ ਵੀ ਬੈਠ ਕੇ moolmantar da jaap ਕਰਨਾ ਸ਼ੁਰੂ ਕਰ ਦੇਵੇਂਗਾ। ਨੇਮ ਦੇ ਨਾਲ ਕਰ। ਉਹ ਵੀਰ ਜਿਹੜਾ ਸੀ ਹਰ ਰੋਜ਼ ਹੁਣ ਅੰਮ੍ਰਿਤ ਵੇਲੇ ਉਸਨੇ ਉੱਠਣਾ ਸ਼ੁਰੂ ਕਰ ਦਿੱਤਾ। ਕਹਿੰਦੇ ਕਿ ਇਹ ਬੰਦਾ ਉਹੀ ਕੰਮ ਕਰਦਾ ਹੈ ਅੰਮ੍ਰਿਤ ਵੇਲੇ ਜੋ ਉੱਠਣਾ ਹੁੰਦਾ ਹੈ। ਉਦੋਂ ਕਹਿੰਦੇ ਕਿ ਉਸਨੇ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ। ਆਪਣੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਵੀ ਹੇਰਾ ਫੇਰੀਆਂ ਕੀਤੀਆਂ ਸਨ ਉਸ ਤੋਂ ਪਛਤਾਉਣਾ ਸ਼ੁਰੂ ਕਰ ਦਿੱਤਾ। ਉਸਨੇ ਪਰਮਾਤਮਾ ਦੇ ਅੱਗੇ ਅਰਜ਼ੀ ਲਗਾਈ ਕਿ ਪਿਛਲੇ ਕਰਮਾਂ ਦਾ ਮਤਲਬ ਕਿ ਰੂਹਾਨੀਅਤ ਜੋ ਵੀ ਹੋਵੇ, ਉਹ ਮੇਰੇ ਪਰਮਾਤਮਾ ਜੀ ਜਿਹੜੇ ਪਾਪ ਹਨ ਉਹਨਾਂ ਨੂੰ ਮਾਫ ਕਰ ਦਿਓ। ਹੁਣ ਉਸਨੇ ਪੁੰਨ ਕਰਨੇ ਸ਼ੁਰੂ ਕਰ ਦਿੱਤੇ। ਹੁਣ ਉਹ ਵੀਰ ਉਹਨੂੰ ਦੁੱਖ ਨੇ ਬਹੁਤ ਜ਼ਿਆਦਾ ਤੋੜ ਦਿੱਤਾ ਸੀ, ਕਿਉਂਕਿ ਕਹਿੰਦੇ ਜਦੋਂ ਅਮੀਰੀ ਤੋਂ ਬਾਅਦ ਇੱਕਦਮ ਗਰੀਬੀ ਆ ਜਾਵੇ ਨਾ, ਤਾਂ ਬੰਦੇ ਤੋਂ ਝੱਲੀ ਨਹੀਂ ਜਾਂਦੀ। ਜੇਕਰ ਬੰਦਾ ਜਨਮੇ ਹੀ ਗਰੀਬੀ ਵਿੱਚ, ਤਾਂ ਉਹ ਬੰਦਾ ਕਿਤੇ ਨਾ ਕਿਤੇ ਅਮੀਰੀ ਝੱਲ ਸਕਦਾ ਹੈ ਜਾਂ ਗਰੀਬੀ ਦੇ ਵਿੱਚ ਵੀ ਰਹਿਣਾ ਸਿੱਖ ਜਾਂਦਾ ਹੈ। ਉਹਨੇ ਹਮੇਸ਼ਾ ਗਰੀਬੀ ਵੇਖੀ ਹੁੰਦੀ ਹੈ। ਉਹ ਜਿਹੜਾ ਲੜਕਾ ਸੀ ਭਾਈ ਸੁਖਦੇਵ ਸਿੰਘ ਜੀ, ਉਹ ਕਹਿੰਦੇ ਕਿ ਪਹਿਲਾਂ ਚੰਗੇ ਚੋਖੇ ਘਰ ਤੋਂ ਸੀਗਾ, ਚੰਗੀ ਪੈਲੀ ਵੀ ਆਉਂਦੀ ਸੀ, ਜ਼ਮੀਨ ਜਾਇਦਾਦ ਵੀ ਆਉਂਦੀ ਸੀ, ਪਰ ਕਿਤੇ ਨਾ ਕਿਤੇ ਰੱਬ ਤੋਂ ਟੁੱਟ ਚੁੱਕਿਆ ਸੀ। ਜਦੋਂ ਰੱਬ ਤੋਂ ਟੁੱਟ ਗਿਆ, ਉਸ ਦਾ ਸਭ ਕੁਝ ਗਵਾਚ ਗਿਆ, ਉਸ ਦਾ ਸਾਰਾ ਹੀ ਕੁਝ ਗਹਿਣੇ ਪੈ ਗਿਆ, ਡੰਗਰ ਤੱਕ ਮਰ ਗਏ, ਜਿਸ ਕਰਕੇ ਹੁਣ ਉਹ ਬਹੁਤ ਟੁੱਟ ਚੁੱਕਾ ਸੀ। ਹੁਣ ਉਹਨੂੰ ਦੁੱਖ ਨੇ ਅੰਮ੍ਰਿਤ ਵੇਲੇ ਉੱਠਣ ਦੀ ਤਾਕਤ ਬਖਸ਼ੀ। ਜਦੋਂ ਅੰਮ੍ਰਿਤ ਵੇਲੇ ਉੱਠਿਆ, ਪਹਿਲੇ ਦਿਨ ਉਸਨੇ ਪੰਜ ਮਿੰਟ ਬੈਠ ਕੇ ਆਪਣੇ ਪਲੰਘ ਤੇ ਹੀ moolmantar da jaap ਕਰਨਾ ਸ਼ੁਰੂ ਕਰ ਦਿੱਤਾ। ਜਦੋਂ moolmantar da jaap ਕਰਨਾ ਸ਼ੁਰੂ ਕੀਤਾ ਤਾਂ ਦੂਜੇ ਦਿਨ ਫਿਰ ਉਸਨੇ ਦਸ ਮਿੰਟ ਬੈਠ ਕੇ moolmantar da jaap ਕਰਨਾ ਸ਼ੁਰੂ ਕਰ ਦਿੱਤਾ। ਉਹਦੀ ਜਿਹੜੀ ਰੂਹਾਨੀਅਤ ਤਾਕਤ ਸੀ ਨਾ, ਉਸ ਵਿੱਚੋਂ ਸਰੀਰ ਦੇ ਵਿੱਚੋਂ ਹੀ ਝਲਕਣੀ ਸ਼ੁਰੂ ਹੋ ਗਈ। ਜਦੋਂ ਇੱਕ ਮਹੀਨਾ ਲੰਘਿਆ ਤੇ ਕਹਿੰਦੇ ਉਹਦੇ ਮੁਖ ਤੇ ਨੂਰ ਵੀ ਆਉਣਾ ਸ਼ੁਰੂ ਹੋ ਗਿਆ। ਭਾਵੇਂ ਉਹ ਜਿਹੜਾ ਸੀ ਕੋਈ ਦਾਨੀ ਨਹੀਂ ਸੀ, ਪਰ ਹੁਣ ਕਿਤੇ ਨਾ ਕਿਤੇ ਉਹਦਾ ਜਿਹੜਾ ਮੂੰਹ ਪਹਿਲਾਂ ਮੁਰਝਾਇਆ ਰਹਿੰਦਾ ਸੀ, ਹੁਣ ਚਮਕਣਾ ਸ਼ੁਰੂ ਹੋ ਚੁੱਕਾ ਸੀ। ਤੇ ਕਹਿੰਦੇ ਹੁਣ ਉਹਨੂੰ ਕਿਤੇ ਨਾ ਕਿਤੇ ਟੈਨਸ਼ਨ ਵੀ ਘਟ ਚੁੱਕੀ ਸੀ, ਕਿਉਂਕਿ ਆਪਣੇ ਦੁੱਖਾਂ ਨਾਲ ਲੜਨ ਦੀ ਤਾਕਤ ਆ ਚੁੱਕੀ ਸੀ। ਉਸ ਨੂੰ ਦੁੱਖਾਂ ਨੂੰ ਸਮਝਣਾ ਆ ਗਿਆ ਸੀ ਕਿ ਇਹ ਸਭ ਪਰਮਾਤਮਾ ਦੀ ਰਜ਼ਾ ਹੈ। ਤੇ ਕਹਿੰਦੇ ਆਪਣੇ ਰੱਬ ਆਪਣੇ ਢੰਗ ਨਾਲ ਗੱਲ ਕਰਦੇ ਹਨ, ਕਦੇ ਵੀ ਰੱਬ ਚੁੱਪ ਨਹੀਂ ਰਹਿੰਦਾ। ਜਦੋਂ ਰੱਬ ਦਿੰਦਾ ਹੈ ਬੰਦੇ ਨੂੰ, ਉਸ ਦੇ ਢੰਗ ਨਾਲ ਹੀ ਦਿੰਦਾ ਹੈ। ਸਿਰਫ ਸਾਨੂੰ ਲੋੜ ਹੈ ਭਰੋਸੇ ਦੀ। ਹੁਣ ਉਸ ਵੀਰ ਦਾ ਜਦੋਂ ਮਨ ਸ਼ਾਂਤ ਹੋ ਗਿਆ, ਉਹ ਸਾਰਿਆਂ ਨੂੰ ਦੱਸਣਾ ਉਹਨੇ ਸ਼ੁਰੂ ਕਰ ਦਿੱਤਾ ਕਿ ਮੈਂ ਅੰਮ੍ਰਿਤ ਵੇਲੇ ਕਿਸ ਤਰ੍ਹਾਂ ਉੱਠਣ ਦੇ ਨਾਲ ਮੇਰੇ ਦਿਮਾਗ ਦੀਆਂ ਟੈਨਸ਼ਨਾਂ ਖਤਮ ਹੋ ਚੁੱਕੀਆਂ ਹਨ, ਕਿਸ ਤਰ੍ਹਾਂ ਹੁਣ ਮੇਰੇ ਦੁੱਖ ਘਟਦੇ ਜਾ ਰਹੇ ਹਨ। ਸਭ ਤੋਂ ਵੱਡੀ ਅਰਦਾਸ ਇਹ ਨਹੀਂ ਕਿ ਸਾਨੂੰ ਦੁੱਖ ਮਿਲਦੇ ਆ, ਬਲਕਿ ਇਹ ਹੈ ਕਿ ਮੈਨੂੰ ਹਰ ਹਾਲਾਤ ਵਿੱਚ ਰੱਬ ਦੀ ਰਜ਼ਾ ਮੰਨਣ ਦੀ ਤਾਕਤ ਆ ਜਾਵੇ, ਸਮਝ ਆ ਜਾਵੇ। ਇਹੋ ਹੀ ਸਭ ਤੋਂ ਵੱਡੀ ਅਰਦਾਸ ਹੈ। ਅਰਦਾਸ 'ਚ ਕਿਹਾ ਕਰੋ ਕਿ ਹੇ ਵਾਹਿਗੁਰੂ ਜੀ, ਮੈਨੂੰ ਦੁੱਖ ਤੇ ਸੁੱਖ ਦੇ ਨਾਲ ਲੜਨ ਦੀ ਕਲਾ ਆ ਜਾਵੇ, ਸਮਝ ਆ ਜਾਵੇ।
ਵੇਖਿਓ ਫਿਰ ਕਿਸ ਤਰ੍ਹਾਂ ਨਵਾਂ ਜੀਵਨ ਤੁਹਾਡਾ ਸ਼ੁਰੂ ਹੋ ਜਾਵੇਗਾ। moolmantar da jaap ਕੋਈ ਬਹੁਤਾ ਵੱਡਾ ਪਾਠ ਨਹੀਂ। ਰਾਤ ਨੂੰ ਜਾਂ ਅੰਮ੍ਰਿਤ ਵੇਲੇ ਉੱਠ ਕੇ ਸਿਰਫ ਪੰਜ ਮਿੰਟ ਅੱਖਾਂ ਬੰਦ ਕਰਕੇ ਪੂਰੇ ਵਿਸ਼ਵਾਸ ਨਾਲ, ਪੂਰੇ ਭਰੋਸੇ ਨਾਲ ਜਾਪ ਕਰੋ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਸਭ ਤੁਹਾਡੀ ਜ਼ਿੰਦਗੀ ਦੇ ਸਾਰੇ ਹੀ ਕਾਲੇ ਹਨੇਰਿਆਂ ਨੂੰ ਚਾਨਣ ਵਿੱਚ ਬਦਲ ਦੇਵੇਗਾ, ਕਿਉਂਕਿ ਮੂਲ ਮੰਤਰ ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਰਚਿਆ ਹੋਇਆ ਮੰਤਰ ਹੈ। ਇਹ ਇੱਕ ਸ਼ਬਦ ਨਹੀਂ, ਇਹ ਤਾਂ ਰੱਬ ਦੀ ਹੀ ਇੱਕ ਹਕੀਕਤ ਹੈ। ਜਦੋਂ ਮਨੁੱਖ ਇੱਕ ਓੰਕਾਰ ਸਤਨਾਮ ਦੇ ਉਚਾਰਨ ਵਿੱਚ ਲੀਨ ਹੋ ਜਾਂਦਾ ਹੈ ਤਾਂ ਉਹਦੀਆਂ ਚਿੰਤਾਵਾਂ, ਡਰ ਅਣਜਾਣੇ ਹਨੇਰੇ ਵਿੱਚ ਦੂਰ ਹੋ ਜਾਂਦੀਆਂ ਹਨ। ਇਸ ਮੰਤਰ ਨੂੰ ਯਾਦ ਕਰਨਾ ਹੀ ਸਾਡੇ ਲਈ ਇੱਕ ਬੜਾ ਵੱਡੀ ਕਲਾ ਹੁੰਦੀ ਹੈ। ਇਸ ਤਰੀਕੇ ਦੇ ਨਾਲ ਪਰਮਾਤਮਾ ਜੀ ਨੇ ਸਾਨੂੰ ਇਹ ਮੰਤਰ ਦਿੱਤਾ ਹੈ ਕਿ ਇਸ ਤਰੀਕੇ ਨਾਲ ਅਸੀਂ ਆਪਣੇ ਰੋਗਾਂ ਨੂੰ, ਟੈਨਸ਼ਨਾਂ ਨੂੰ ਦਵਾਈ ਦੀ ਤਰ੍ਹਾਂ ਖਤਮ ਕਰ ਸਕਦੇ ਹਾਂ। ਉਸੇ ਤਰ੍ਹਾਂ ਹੀ ਕਹਿੰਦੇ ਕਿ ਮੂਲ ਮੰਤਰ ਮਨ ਦੇ ਅੰਦਰਲੇ ਵਿਕਾਰਾਂ, ਡਰ ਤੇ ਬਿਮਾਰੀ ਤੇ ਬੁਰੇ ਸੰਸਕਾਰਾਂ ਨੂੰ ਖਤਮ ਕਰ ਦਿੰਦਾ ਹੈ। ਜਦੋਂ ਇਹ ਮੰਤਰ ਹਰ ਰੋਜ਼ ਜ਼ੁਬਾਨੋਂ ਜਪਿਆ ਜਾਂਦਾ ਹੈ ਤਾਂ ਮਨ ਨੂੰ ਤਾਕਤ ਮਿਲਦੀ ਹੈ। ਮਨੁੱਖ ਆਸ-ਪਾਸ ਦੇ ਸਾਰੇ ਹੀ ਦੁੱਖ ਤਕਲੀਫਾਂ ਤੋਂ ਫਿਰ ਪ੍ਰਭਾਵਿਤ ਨਹੀਂ ਹੁੰਦਾ। ਉਹਦੇ ਆਸ-ਪਾਸ ਕੋਈ ਨੈਗੇਟਿਵ ਐਨਰਜੀ ਵੀ ਨਹੀਂ ਰਹਿੰਦੀ। ਜੇਕਰ ਬੰਦਾ ਇਸ ਦੁੱਖ ਤਕਲੀਫ ਨੂੰ ਛੱਡ ਦੇਵੇ, ਮਨ ਤੇ ਹਾਵੀ ਕਰ ਲਵੇ, ਤਾਂ ਫਿਰ ਉਸ ਦਾ ਮਨ ਢਹਿ ਜਾਂਦਾ ਹੈ। ਪਰ ਜਦੋਂ ਪਰਮਾਤਮਾ ਦਾ ਨਾਮ ਉਸ ਦੀ ਰਸਨਾ ਤੇ ਆ ਜਾਵੇ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹ ਹੌਲੀ-ਹੌਲੀ ਫਿਰ ਦੁਨੀਆ ਦੇ ਚੱਕਰ ਵਿੱਚੋਂ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਘਰ ਗ੍ਰਹਿਸਤੀ, ਕੰਮਕਾਰ, ਰਿਸ਼ਤੇ ਨਾਤੇ ਸਭ ਐਸੀਆਂ ਗੁੰਝਲਾਂ ਦੇ ਵਿੱਚੋਂ ਦੂਰ ਹੋ ਕੇ ਪਰਮਾਤਮਾ ਨਾਲ ਜੁੜ ਕੇ ਹੱਕ ਹਲਾਲ ਦੀ ਕਮਾਈ ਬੰਦਾ ਕਰਨੀ ਸ਼ੁਰੂ ਕਰ ਦਿੰਦਾ ਹੈ। ਇਸ ਲਈ ਸਾਧ ਸੰਗਤ ਜੀ, moolmantar da jaap ਜੇਕਰ ਤੁਸੀਂ ਵੀ ਕਰਨਾ ਸ਼ੁਰੂ ਕਰ ਦਿੰਦੇ ਹੋ ਤਾਂ ਵੇਖਿਓ ਤੁਹਾਡੀ ਜ਼ਿੰਦਗੀ ਵਿੱਚ ਵੀ ਕਿਵੇਂ ਬਦਲਾਵ ਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।